ਤੇ ਮੇਰੇ ਆਰਥਰਾਈਟਿਸ ਅੱਜ ਦਾ ਥੋੜਾ, ਮੇਰੇ ਕੰਮ ਵਾਲੀ ਵੀ ਲੱਗੀ ਹੋਈ ਨਾਲ, ਬਰਤਨ ਸਫਾਈਆਂ ਵੀ ਲੱਗੀਆਂ।
ਤੁਸੀਂ ਬੱਚੀ ਨੂੰ ਮਿਲਾ ਦਿਓ, ਬੱਚੀ ਨੂੰ ਮਿਲਾ ਦਿਓ।
ਬਲਬੀਰ, ਤੁਹਾਨੂੰ ਮੈਨੂੰ ਕਾਲ ਕਰਨੀ ਚਾਹੀਦੀ ਸੀ ਬੱਚੇ।
ਜੇ ਕਾਲ ਕਰਕੇ ਆਉਂਦੇ ਭੈਣ ਜੀ, ਬੱਚੀ ਮਿਲਦੀ ਸਾਨੂੰ।
ਨਹੀਂ ਨਹੀਂ, ਮੈਨੂੰ ਕਾਲ ਕਰ ਦਿੰਦੀ, ਆਂਟੀ ਏਦਾਂ ਕਰਕੇ ਗੱਲ ਹੈਗੀ, ਤੁਸੀਂ ਉਹਨੂੰ ਘਰ ਭੇਜ ਦਿਓ।
ਨਹੀਂ ਨਹੀਂ, ਉਹ ਦੇਖ ਕਰਦੀ ਗੁੱਡੀ, ਆ ਜਾ ਗੁੱਡੀਆ,
ਗੁੱਡੀ ਆ ਜਾ, ਆ ਜਾ।
ਆ ਜਾ ਮੇਰੀ ਗੁੜੀਆ, ਆ ਜਾ, ਆ ਜਾ।
ਕਿਹੜੀ ਕੁੜੀ ਏਦਾਂ ਨਹੀਂ ਆ ਸਕਦੀ।
ਉਹ ਦੇਖੋ, ਉਹ ਦੇਖੋ ਗੁੜੀਆ ਜੀ।
ਚੱਲ ਨਹੀਂ ਏਦਾਂ ਨਹੀਂ ਜੀ, ਕੁੜੀਆ ਨਹੀਂ, ਮੇਰਾ ਬੇਟਾ ਹੈ, ਮੇਰਾ ਪੋਤਾ ਹੈ, ਮੇਰਾ ਪੋਤਾ ਸੀ।
ਨਹੀਂ ਨਹੀਂ ਭੈਣੇ, ਨਹੀਂ ਭੈਣ ਜੀ, ਗੁੜੀਆ ਦੇਖੋ ਮਾਂ, ਸਾਨੂੰ ਨਹੀਂ ਕਰਦੇ, ਜ਼ਬਰਦਸਤੀ ਨਹੀਂ ਕਰਦੇ।
ਤੁਸੀਂ ਏਦਾਂ ਜ਼ਬਰਦਸਤੀ ਨਹੀਂ ਕਰ ਸਕਦੇ ਪਲੀਜ਼।
ਅਸੀਂ ਗੁੜੀਆ ਨੂੰ ਮਿਲਣਾ ਸੀ, ਅਸੀਂ ਗੁੜੀਆ ਨੂੰ ਮਿਲਣਾ।
ਮੈਂ ਬੁਲਾ ਦਿੰਦੀ ਹਾਂ, ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਮਿਲਾਨੀ ਹਾਂ।
ਸਤਨਾਮ ਲਿਆ ਦੇਖ ਕੇ ਗੁੜੀਆ ਨੂੰ, ਗੁੜੀਆ ਨੂੰ ਬੁਲਾ, ਬੁਲਾ ਗੁੜੀਆ ਨੂੰ।
ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਮਿਲਾਨੀ ਹਾਂ ਕੁੜੀਆ।
ਏਦਾਂ ਅਸੀਂ ਕਿੱਦਾਂ ਤੁਹਾਨੂੰ ਰੋਕ ਸਕਦੇ ਹਾਂ? ਅਸੀਂ ਤੁਹਾਨੂੰ ਕਹੀ ਜਾਂਦੇ ਹਾਂ, ਬੁਲਾ ਦਿਓ, ਬੁਲਾ ਦਿਓ, ਬੁਲਾ ਦਿਓ।
ਮੈਂ ਤੁਹਾਨੂੰ ਕਿਹਾ ਮੈਂ ਮਿਲਾਨੀ ਹਾਂ,
ਗੁੜੀਆ ਲੁੱਕ ਨਾ ਪੁੱਤ, ਡਰ ਨਾ ਮੇਰੀ ਧੀ।
ਮੈਂ ਮਿਲਾਨੀ ਹਾਂ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਦੱਸੋ।
ਕਿੱਥੇ ਗੁੜੀਆ ਜੀ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਗੁੜੀਆ ਨੂੰ ਬੁਲਾਓ।
ਦੱਸੋ ਕੀ ਗੱਲ ਹੈ ਜੀ? ਪਹਿਲਾਂ ਆਓ, ਅੰਦਰ ਆਓ।
ਗੁੜੀਆ ਕਿੱਥੇ? ਆ ਗਏ ਜੀ, ਆ ਗਏ। ਗੁੜੀਆ ਕਿੱਥੇ ਆ?
ਗੱਲ ਹੁੰਦੀ ਕਿਸੇ ਨੇ ਮੈਂ ਕਰ ਦੇਣਾ। ਮੇਰਾ ਬੱਚਾ ਇੱਕ, ਮੇਰਾ ਬੱਚਾ ਮੇਰੇ ਬੱਚੇ ਦੀ।
ਹੈਗੀ ਆ?
ਵੀਰੇ ਬੈਠੋ ਪਲੀਜ਼, ਇੱਕ ਮਿੰਟ
ਕਿੱਥੇ ਆ ਗੁੜੀਆ?
ਯਾਰ
ਬੈਠੋ।
ਹਾਂ ਹਾਂ, ਇਧਰ ਆ ਵਿਨੋਦ, ਵਿਨੋਦ ਇਧਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਦੱਸੋ ਭਾਜੀ, ਪਹਿਲਾਂ ਸਾਡੇ ਘਰ ਐਂਟਰ ਕਿੱਦਾਂ ਹੋ ਰਹੇ ਹੋ ਤੁਸੀਂ?
ਏਦਾਂ ਹੀ ਗੁੜੀਆ, ਕੀ ਹੋਇਆ ਪੁੱਤ?
ਐਂਟਰ ਕਿੱਦਾਂ ਹੋ ਰਹੇ ਹੋ?
ਤੂੰ ਲੁਕੀ ਕਾਹਤੋਂ ਖੜੀ ਆ? ਆਇਆ ਪੁੱਤ, ਅਸੀਂ ਤੈਨੂੰ ਬਚਾਉਣ ਆਏ ਆ ਮੇਰੀ ਧੀ।
2 ਮਿੰਟ, ਕੋਈ ਗੱਲ ਨਹੀਂ ਮੇਰੇ, ਇੱਕ ਮਿੰਟ, ਇਹਨਾਂ ਬਾਹਰ ਚਲੋ ਤੁਸੀਂ।
Hello hello hello,
ਆਰਾਮ ਨਾਲ, ਪਿਆਰ ਨਾਲ ਗੱਲ ਕਰੋ।
ਪਿਆਰ ਨਾਲ ਹੀ ਕਰਦੇ ਆ, ਪਿਆਰ ਨਾਲ ਹੀ ਕਰਦੇ ਆ। ਆ ਜਾ ਗੁੜੀਆ।
ਆਰਾਮ ਨਾਲ ਬੈਠੋ ਭਾਜੀ।
ਨਹੀਂ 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 ਨਹੀਂ
ਨਹੀਂ ਆਪਾਂ ਕੋਈ ਨਹੀਂ, ਤੁਸੀਂ ਮੇਰੇ ਘਰ
ਗੁੜੀਆ, ਚਲੋ ਬਾਹਰ ਚੱਲੋ, ਬਾਹਰ ਚੱਲੋ ਯਾਰ। ਆਪਾਂ ਇਹਨਾਂ ਦੇ ਘਰੇ ਵੜਨਾ ਹੀ ਨਹੀਂ, ਆਪਾਂ ਇਹਨਾਂ ਦੇ ਘਰੇ ਜਾਣਾ ਹੀ ਨਹੀਂ।
ਬੈਠ ਕੇ ਆਰਾਮ ਨਾਲ ਗੱਲ ਕਰੋ ਭਾਜੀ, ਆਰਾਮ ਨਾਲ ਗੱਲ ਕਰੋ, ਬਾਹਰ ਆਰਾਮ ਨਾਲ ਗੱਲ ਕਰੋ ਤੁਸੀਂ।
ਬਾਹਰ ਚੱਲੋ, ਬਾਹਰ ਚੱਲੋ। ਗੁੜੀਆ ਨੂੰ ਲੈਣ ਆਏ ਅਸੀਂ, ਬਾਹਰ ਚੱਲੋ ਗੁੜੀਆ ਬਾਹਰ। ਆ ਰੇ ਆਂਟੀ, ਆ ਦੀਦੀ ਆਏ ਨੇ ਤੇਰੇ ਨਾਲ ਤੈਨੂੰ ਲੈਣ, ਦੀਦੀ ਆਏ ਨੇ। ਡਰਨਾ ਨਹੀਂ ਅੱਜ, ਅੱਛਾ? ਅੱਜ ਨਹੀਂ ਡਰਨਾ।
ਫੋਨ ਕਰੋ, ਗੱਲ ਕਰੋ ਤੁਸੀਂ।
ਹਾਂਜੀ, ਆ ਜਾਓ, ਗੱਲ ਹੀ ਕਰਦੇ ਆ, ਆ ਜਾਓ, ਗੱਲ ਕਰਦੇ ਆ।
ਇਹ ਕੀ ਗੱਲ ਆ? ਰਹਿੰਦੇ
ਕਹਿੰਦਾ ਤੇ ਅਸੀਂ ਬਦਨਾਮ ਹੋ ਜਾਂਗੇ, ਬੱਚੀ ਦੀ ਕੱਲ ਨੂੰ ਸ਼ਾਦੀ ਕਰ,
ਆ ਜਾਓ, ਆ ਜਾਓ, ਆ ਜਾਓ, ਗੱਲ ਕਰਦੇ ਆ। ਆ ਜਾਓ, ਆ ਜਾਓ, ਗੱਲ ਕਰਦੇ ਆ।
ਸ਼ਾਦੀ ਹੋਣੀ ਹੈ।
ਭੈਣ ਜੀ, ਤੁਹਾਨੂੰ ਆਪਣੀ ਬੇਟੀ ਦੀ ਸ਼ਾਦੀ, ਇੱਥੇ ਰੋਕ ਬੇਟਾ, ਤੂੰ ਇੱਥੇ ਰੋਕ ਕਾਕਾ। ਤੁਹਾਨੂੰ ਬੇਟੀ ਦੀ ਆਪਣੀ ਦੀ ਸ਼ਾਦੀ ਦੀ ਫਿਕਰ ਆ, ਇਹ ਕਿਸੇ ਦੀ ਬੱਚੀ ਨਹੀਂ, ਇਹਦਾ ਕੋਈ ਫਿਕਰ ਨਹੀਂ ਤੁਹਾਨੂੰ।
ਮੇਰੇ ਗਲਤ ਨਹੀਂ ਹੈਗੇ, ਮੈਨੂੰ ਉਮਰਾਂ ਬੀਤ ਗਈਆਂ ਵੀਰੇ।
ਹਾਂ ਪੁੱਤ, ਕਿੱਥੇ ਮਾਰਿਆ ਸੀ ਮੂੰਹ ਤੇ? ਆ ਕੀ ਵੱਜਿਆ ਸੀ ਮੂੰਹ ਤੇ? ਕਿਹਨੇ ਮਾਰਿਆ ਸੀ? ਹੈ? ਡਰਨਾ ਨਹੀਂ ਪੁੱਤੂ, ਡਰਨਾ ਨਹੀਂ ਤੂੰ। ਸਾਨੂੰ ਅਸੀਂ ਤੇਰੀ ਵੀਡੀਓ ਦੇਖੀ ਆ।
ਪੌੜੀਆਂ ਤੋਂ ਡਿੱਗੀ ਹੈ।
ਇੱਕ ਮਿੰਟ ਮੈਂ ਉੱਧਰ ਹੋ ਜਾ, 2 ਮਿੰਟ ਹੁਣ ਅਸੀਂ ਬਾਹਰ ਲਿਜਾ ਕੇ ਗੱਲ ਕਰਾਂਗੇ ਫਿਰ।
ਹਰਜੀਤ ਵੀਰੇ,
ਬਾਹਰ ਲੈ ਚੱਲੋ ਇਹਨੂੰ, ਕੁੜੀ ਨੂੰ, ਕੁੜੀ ਨੂੰ ਬਾਹਰ ਲੈ ਕੇ ਚੱਲੋ।
ਇੱਕ ਮਿੰਟ ਵੀਰੇ, ਇੱਕ ਹਰਜੀਤ ਵੀਰੇ, ਸਾਰੇ ਕਿੰਨੇ ਸਾਲ ਹੋ ਗਏ ਬੱਚੇ ਰੱਖਦੇ? ਠਹਿਰੋ ਠਹਿਰੋ, ਇੱਕ ਮਿੰਟ, ਕਿੰਨੇ ਸਾਲ ਹੋ ਗਏ?
ਮੈਂ ਨਹੀਂ ਕੋਈ ਸੁਣਨੀ ਗੱਲ ਤੁਹਾਡੀ, ਤੁਸੀਂ ਬਹੁਤ ਗਲਤ ਕੀਤਾ ਬੱਚੀ ਨਾਲ। ਸਤਿ ਸ਼੍ਰੀ ਅਕਾਲ ਭੈਣੇ। ਹਾਂ ਪੁੱਤੂ ਦੱਸ, ਡਰਨਾ ਨਹੀਂ। ਦੇਖੋ ਮੈਡਮ ਨੇ, ਅਫਸਰ ਨੇ ਬਹੁਤ ਵੱਡੇ, ਤੈਨੂੰ ਬਚਾਉਣ ਆਏ ਨੇ। ਤੇਰੀ ਵੀਡੀਓ ਦੇਖੀ ਪੁੱਤ, ਆਹ ਅਸੀਂ ਦੇਖ ਤੇ ਤੂੰ ਕਿਹਾ ਨਾ ਮੇਰੇ ਅੱਗ ਮਚਾਤੀ, ਮੇਰੇ ਮੂੰਹ ਤੇ ਮਚਾਤਾ।
क्या हुआ था?
ਦੱਸ ਦੇ।
बताओ।
ਕੀ ਕੀਤਾ?
ਨਹੀਂ ਬੇਟਾ, ਡਰਨਾ ਨਹੀਂ।
देख, तेरे लिए मैंने इतना कुछ किया अब, क्योंकि तूने मुझे कल बोला कि दीदी मुझे जाना है।
भैया का काम है ना, भैया का काम है ना बेटे।
ਭੈਣ ਜੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮਾਂ,
ਇੱਕ ਮਿੰਟ ਵੀਰੇ, ਤੁਹਾਨੂੰ ਹੱਕ ਨਹੀਂ ਹੈਗਾ।
ਅਸੀਂ ਬਾਹਰ ਖੜੇ ਹਾਂ ਜੀ।
ਅਸੀਂ ਨਹੀਂ ਕੋਈ ਗੱਲ ਕਰਨੀ, ਅਸੀਂ ਕੋਈ ਗੱਲ ਨਹੀਂ ਕਰਨੀ। ਤੁਸੀਂ ਘਰ ਦੇ ਬਾਹਰ ਚਲੇ ਗਏ,
ਕਿਉਂ?
ਬੀਬੀ, 2 ਮਿੰਟ ਬਣੇ, 2 ਮਿੰਟ ਰੁਕ।
2 ਮਿੰਟ ਗੱਲ ਕਰਨ ਦਿਓ ਸਾਨੂੰ, ਸਾਨੂੰ ਗੱਲ ਕਰਨ ਦਿਓ ਪਲੀਜ਼।
ਬੰਦਾ ਆਰਾਮ ਨਾਲ ਬਹਿ ਕੇ ਗੱਲ ਕਰਦਾ, ਜਿਹੜੀ ਕਰਨੀ ਆ।
ਕਰਦੇ ਆਂ, ਕਰਦੇ ਆਂ ਬੇਟਾ।
ਕੱਟਣ ਆ ਗਏ ਮੁਹੱਲੇ 'ਚ ਮੇਰਾ।
ਇਹ ਤੁਸੀਂ ਭਾਈ ਕਿੱਥੇ ਰਹਿੰਦੇ, ਕਿੱਥੇ ਹੋ?
ਲੁਧਿਆਣੇ ਜੀ।
ਤੁਸੀਂ ਲੁਧਿਆਣੇ ਰਹਿੰਦੇ ਹੋ, ਤੁਸੀਂ ਅੰਦਰ ਬਹਿ ਕੇ ਗੱਲ ਕਰ ਲਓ ਆਰਾਮ ਨਾਲ, ਪਿਆਰ ਨਾਲ ਗੱਲ ਕਰ ਮੇਰੀ ਇੰਨੀ ਗੱਲ ਸੁਣੋ, ਤੁਸੀਂ ਅੰਦਰ ਬਹਿ ਕੇ ਗੱਲ ਕਰੋ।
ਤੁਹਾਡੀ ਬੱਚੀ ਕੀ ਲੱਗਦੀ ਹੈ? ਬੱਚੀ ਕੀ ਲੱਗਦੀ ਹੈ ਤੁਹਾਡੀ? ਇਹ ਬੱਚੀ ਕੀ ਲੱਗਦੀ?
ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਰ ਰਿਹਾ, ਤੁਸੀਂ ਕੌਣ ਹੋ?
ਮੈਂ NGO ਤੋਂ ਆ।
ਤੁਸੀਂ NGO ਤੋਂ?
ਅਸੀਂ ਇਦਾਂ ਦੇ ਬੱਚਿਆਂ ਨੂੰ ਜਿਹੜੇ ਸਲੇਵ ਬਣਾ ਕੇ ਰੱਖੇ ਆ ਬੱਚੇ, ਸਲੇਵ ਆ ਜੀ ਉਹ, ਸਲੇਵ ਆ, ਸਲੇਵ ਆ ਜੀ ਉਹ, ਸਲੇਵ।
ਆਹ ਲੜਕੀ ਨੇ ਇੱਥੇ ਗਿਆ, ਇੱਥੇ
ਇਹ ਸਲੇਵ ਆ ਜੀ। ਇਹਨੂੰ ਤਨਖਾਹ ਦਿੰਦੇ ਹੋ ਕੋਈ? ਇਹਨੂੰ ਤਨਖਾਹ ਦਿੰਦੇ ਹੋ ਕੋਈ? ਉਹਨੂੰ ਤਨਖਾਹ ਦਿੰਦੇ ਹੋ ਕੋਈ? ਉਹਨੂੰ ਪੜਾਉਂਦੇ ਹੋ ਤੁਸੀਂ ਸਕੂਲੇ?
ਹੋਏ ਹੋਏ ਹੋਏ।
ਤੁਹਾਡੀ ਕੀ ਲੱਗਦੀ ਆ ਉਹ?
ਤੇ ਤੁਸੀਂ ਵੀ ਤਾਂ ਨਹੀਂ ਨਾ ਕੋਈ ਸਵਾਲ ਕਰ ਸਕਦੇ ਮੇਰੇ ਘਰ।
ਕਿਉਂ ਨਹੀਂ ਕਰ ਸਕਦੇ? ਇੱਕ NGO ਆ ਜੀ ਸਾਡਾ NGO। ਅਸੀਂ ਇਦਾਂ ਦੇ ਬੱਚੇ ਜਿਹੜੇ ਸਲੇਵ ਬਣਾ ਕੇ ਰੱਖੇ, ਗੁਲਾਮ ਬਣਾ ਕੇ ਰੱਖੇ ਆ। ਇਹ ਗੁਲਾਮ ਸੀ ਬੱਚੀ।
ਗਲਤ ਲਫ਼ਜ਼ ਬੋਲੋ ਨਾ।
ਬਿਲਕੁਲ ਗਲਤ ਕਰ ਰਹੇ ਹੋ।
ਨਹੀਂ, ਨਹੀਂ, ਗਲਤ ਨਹੀਂ ਕਰ ਰਹੇ, ਬਿਲਕੁਲ ਸਹੀ ਆ।
ਗਲਤ ਵਰਡ ਯੂਜ਼।
ਮੇਰੀ ਉਮਰ
ਬਿਲਕੁਲ ਗਲਤ ਗੱਲ ਨਹੀਂ ਕਰ ਰਿਹਾ ਮੈਂ।
ਇਹ ਥੋੜੀ ਗੱਲਾਂ ਹੁੰਦੀਆਂ।
ਸਾਡੀ ਉਮਰ ਬੀਤ ਗਈ, ਬੱਚੇ ਰੱਖਦੇ ਨੇ। ਅਸੀਂ ਰੱਖਦੇ ਰਹੇ ਹਾਂ, ਪਿਆਰ ਮੁਹੱਬਤ ਨਾਲ ਬੀਜ ਵੀ ਜਿਉਂਦੇ ਸੀ। ਇਹ ਸਾਡੇ ਬਿਆਨ ਲੈ ਲਓ ਗੁਆਂਢੀ।
ਮੈਂ ਲੈ ਲਏ ਬਿਆਨ, ਪਰ ਉਸ ਬੱਚੀ ਦੇ ਮਸਲੇ 'ਚ ਮੈਨੂੰ ਦੱਸੋ ਸਰ, ਇਹਨਾਂ ਦੀ ਕੁਝ ਲੱਗਦੀ ਹੈ ਬੱਚੀ?
ਨਹੀਂ, ਨਹੀਂ,
ਠੀਕ ਆ, ਰਿਸ਼ਤੇਦਾਰੀ ਤਾਂ ਨਹੀਂ ਕੋਈ ਇਹਨਾਂ ਦੀ? ਸਰ, ਤੁਸੀਂ ਦੱਸੋ, ਇੱਕ ਬੱਚੀ ਜਿਹਦਾ ਉਹਦਾ ਮਾਂ ਪਿਓ ਦੱਸੋ ਕਿੱਥੇ ਆ, ਬੁਲਾਓ।
ਤੁਸੀਂ ਇੱਕ ਮਿੰਟ।
ਉਹਦੇ ਮਾਂ ਪਿਓ ਕਿੱਥੇ ਨੇ?
ਨਹੀਂ, ਨਹੀਂ, ਪਹਿਲੀ ਗੱਲ ਤਾਂ ਤੁਸੀਂ ਇਹ ਕੁਐਸਚਨ ਸਾਡੇ ਕੋਲੋਂ ਪੁੱਟ ਨਹੀਂ ਕਰ ਸਕਦੇ।
ਕਿਉਂ ਨਹੀਂ ਕਰ ਸਕਦੇ?
ਤੁਸੀਂ ਨਹੀਂ ਪੁੱਟ ਕਰ ਸਕਦੇ।
ਕਿਉਂ?
ਠੀਕ ਹੈ ਜੀ।
ਕਾਰਨ?
ਕਾਰਨ ਇਹ ਹੈਗਾ, ਤੁਸੀਂ ਸਾਨੂੰ ਕੋਈ ਇੰਟੀਮੇਸ਼ਨ, ਕੋਈ ਕੁਛ ਨਹੀਂ, ਕੋਈ ਗੱਲਬਾਤ ਬੰਦਾ ਆਰਾਮ ਨਾਲ ਕਰਦਾ।
ਕਾਹਦੀ ਇੰਟੀਮੇਸ਼ਨ? ਕਾਹਦੀ ਇੰਟੀਮੇਸ਼ਨ ਦਈਏ ਤੁਹਾਨੂੰ? ਅਸੀਂ ਤੁਹਾਡੇ ਘਰੋਂ ਇੱਕ ਸਲੇਵ ਛਡਾਉਣ ਆਏ ਆ।
ਗਲਤ ਗੱਲ ਕਰ ਗਲਤ ਗੱਲ ਕਰ ਰਹੇ ਹੋ।
ਇੱਧਰ ਆ ਜਾਓ ਭੈਣ ਜੀ ਤੁਸੀਂ। ਇਹ ਆ ਅਫਸਰ ਆ ਮਾਂ, ਇੱਧਰ ਇਹ ਅਫਸਰ ਨੇ, ਅਫਸਰ ਨੇ ਉਹ
ਕਰ ਲੈਣਗੇ, ਭਈਆ ਦਾ ਕੰਮ ਹੈ। ਲੁਧਿਆਣੇ ਦਾ ਜੰਮਪਲ।
ਬਹਿਸ ਕਰਨ ਦੀ ਕੋਈ
ਕੋਈ ਗੱਲ ਨਹੀਂ ਜੀ। ਚਲੋ, ਚਲੋ ਬੇਟਾ, ਉਹ ਆ ਗਈ ਗੱਡੀ। ਚਲੋ ਪੁੱਤ, ਰੈਸਕਿਊ ਲੈ ਕੇ ਚਲੋ ਕਰਾ ਕੇ। ਆ ਦੇਖੋ ਜੀ, ਅੱਜ ਬੱਚੀ ਦੀ ਕੀ ਹਾਲਤ ਆ, ਉਹਦੇ ਕੱਪੜੇ ਦੇਖੋ, ਸਰਦੀਆਂ ਦੇ ਵਿੱਚ ਉਹਦੇ ਪੈਰਾਂ ਦੇ ਵਿੱਚ ਕੁਛ ਨਹੀਂ। ਤੇ ਅੱਜ ਅਸੀਂ ਇਸ ਬੱਚੀ ਨੂੰ ਇੱਥੋਂ ਰੈਸਕਿਊ ਕਰਾਇਆ ਜੀ। ਇਹ ਗੁਰਦੇਵ ਨਗਰ ਮਹੱਲਾ, 6 ਨੰਬਰ ਗਲੀ, ਆਂਸਲ ਪਲਾਜ਼ਾ ਦੀ ਬੈਕ ਸਾਈਡ ਤੇ ਇੱਕ PG ਆ। PG ਦੇ ਵਿੱਚ ਇਹ ਬੱਚੀ ਨੂੰ ਰੱਖਿਆ ਹੋਇਆ ਇਹਨਾਂ ਨੇ। ਛੋਟੀ ਜਿਹੀ ਬੱਚੀ ਆ, ਉਹਦੀ ਉਮਰ 12-13 ਸਾਲ ਆ ਜੱਸ, ਤੇ ਉਹਨੂੰ ਬੱਚੀ ਨੂੰ ਜ਼ਬਰਦਸਤੀ ਉਹ ਤੋਂ ਕੰਮ ਕਰਾਇਆ ਜਾਂਦਾ, ਕੁੱਟਿਆ ਮਾਰਿਆ ਜਾਂਦਾ। ਉਹ ਬੱਚੀ ਦੇ ਮੂੰਹ ਦੇ ਉੱਤੇ ਜ਼ਖਮ ਬਣੇ ਹੋਏ ਆ, ਉਹਦੇ ਨਾਲ ਤਸ਼ੱਦਦ ਕੀਤਾ ਜਾਂਦਾ। ਸਤਿ ਸ੍ਰੀ ਅਕਾਲ ਜੀ ਭੈਣ ਜੀ। ਅਸੀਂ ਤੁਹਾਡੇ ਦੁਸ਼ਮਣ ਨਹੀਂ।
ਕੀ ਆ ਰਹੀ ਹੁਣ ਤਾਂ ਕੀ ਹੋਇਆ ਤੇ ਕੀ ਉਮਰ ਬੀਤ ਗਈ ਵੀਰੇ।
ਦੁਸ਼ਮਣ, ਅਸੀਂ ਤੁਹਾਡੇ ਦੁਸ਼ਮਣ ਨਹੀਂ ਹੈਗੇ। ਮੇਰੀ ਇੱਕ ਪਹਿਲਾਂ ਧਿਆਨ ਨਾਲ ਪਲੀਜ਼ ਗੱਲ ਸੁਣੋ।
ਕਰ ਰਹੇ ਹੋ, ਮੇਰੇ ਬੱਚੇ ਦਾ ਕੰਮ ਕਰ ਰਹੇ।
ਮੇਰੀ ਸੁਣੋ ਗੱਲ, ਤੁਸੀਂ PG ਚਲਾਓ ਜੀ, ਸਦਕੇ ਚਲਾਓ, ਤੁਸੀਂ ਪੈਸੇ ਕਮਾਓ, ਹੋਰ ਅਸੀਂ ਤਾਂ ਕਹਿੰਦੇ ਹੋਰ ਰੂਮ ਬਣਾ ਲਓ ਤੁਸੀਂ। ਪਰ ਉੱਥੇ ਬੱਚਾ, ਤੁਹਾਡੇ ਘਰ 'ਚ ਜਿਹੜਾ ਇੱਕ ਬੱਚਾ ਕੰਮ ਕਰਦਾ, ਉਹ ਕਿਸ ਬਿਹਾਫ ਤੇ ਕਰਦਾ?
ਤੁਸੀਂ ਇਹ ਸਾਰੀਆਂ ਗਲਤ ਗੱਲਾਂ ਕਰ ਰਹੇ ਹੋ।
ਹਾਂਜੀ ਭੈਣ ਜੀ, ਤੁਸੀਂ ਇੱਥੇ ਕਿਰਾਏ ਤੇ ਰਹਿੰਦੇ ਹੋ?
ਤੁਸੀਂ ਕੌਣ ਹੋ? ਤੁਸੀਂ ਕਿਸ ਬਿਹਾਫ ਤੋਂ ਆਏ ਹੋ? ਪਹਿਲੀ ਗੱਲ ਮੈਨੂੰ ਇਹ ਤਾਂ ਦੱਸੋ।
ਠੀਕ ਹੈ ਜੀ।
ਤੁਸੀਂ ਜਿਹੜੀ ਗੱਲ ਕਰਨੀ ਹੈ, ਤੁਸੀਂ ਆਰਾਮ ਨਾਲ ਬਹਿ ਕੇ
ਬਹਿ ਕੇ ਆਰਾਮ ਨਾਲ ਜਾ ਸਕਦੀ ਹੈ ਗੱਲ।
ਆਰਾਮ ਨਾਲ ਹੀ ਆਰਾਮ ਨਾਲ ਹੀ ਕਰ ਰਹੇ।
ਬਹਿ ਕੇ ਗੱਲ ਕਰ ਲਓ।
ਆਰਾਮ ਨਾਲ ਗੱਲ ਕਰਦਾ ਮੈਂ। ਤੁਸੀਂ ਸੂਰ ਸਾਹਿਬ ਮੈਨੂੰ ਇਹ ਦੱਸੋ, ਤੁਹਾਡਾ ਨਾਮ ਪੂਰਾ ਕੀ ਹੈ ਜੀ?
ਮੈਂ ਕਹਿ ਰਿਹਾ ਪਹਿਲਾਂ ਤੁਸੀਂ ਮੈਨੂੰ ਆਪਣੀ ਇੰਟਰੋਡਕਸ਼ਨ ਦਿਓ, ਤੁਸੀਂ ਕੌਣ ਹੋ?
ਮੇਰਾ ਨਾਂ ਮੇਰਾ ਨਾਂ ਗੁਰਪ੍ਰੀਤ ਸਿੰਘ ਆ ਜੀ। ਕਾਰਡ ਦੇ ਕਾਕਾ।
ਪਰ ਪਤਾ ਕੀ ਗੱਲ ਹੈ, ਇੱਕ ਗੱਲ ਬੈਠ ਕੇ ਤੁਸੀਂ ਮੋਬਾਈਲ ਕਰੋ, ਸਾਡੇ ਨਾਲ ਬੈਠ ਕੇ ਗੱਲ ਕਰੋ, ਆਰਾਮ ਨਾਲ ਕਰੋ, ਡਰਾਇੰਗ ਰੂਮ 'ਚ ਗੱਲ ਕਰੋ।
ਮੋਬਾਈਲ ਕਰੋ ਤੁਸੀਂ ਵੀਰੇ।
ਠੀਕ ਆ।
ਤੁਸੀਂ ਬੈਠੋ ਆਰਾਮ ਨਾਲ। ਇਹ ਥੋੜੀ ਗੱਲ ਹੈ ਤੁਸੀਂ ਧੱਕੇ ਨਾਲ ਆ ਕੇ ਤੁਸੀਂ ਇਦਾਂ ਦੇ ਕੰਮ ਕਰੋ, ਇਹ ਕੋਈ ਗੱਲਾਂ ਥੋੜੀ ਨੇ, ਇਹ ਤੁਹਾਡੀਆਂ ਵੀ ਗਲਤ ਗੱਲਾਂ ਨੇ।
ਸੂਦ ਸਾਹਿਬ, ਅਸੀਂ ਜੇ ਗਲਤ ਆ ਅਸੀਂ ਮਾਫੀ ਮੰਗ ਲਾਂਗੇ, ਪਰ ਜਿਹੜੀ ਤੁਸੀਂ ਗਲਤੀ ਕਰ ਰਹੇ ਹੋ ਤੁਸੀਂ ਵੀ ਇਸ ਗੱਲ ਨੂੰ ਮੰਨੋ।
ਗਲਤੀ ਨਹੀਂ ਕਰਦੇ।
ਇੱਕ ਬੱਚੀ ਜਿਹਦਾ ਮਾਂ-ਬਾਪ ਹੀ ਨਹੀਂ ਕੋਈ।
ਪਹਿਲੀ ਗੱਲ ਉਹ ਜਿਹੜੀ ਹੈਗੀ ਆ ਜਿਹੜੀ ਗੱਲ, ਇੱਕ ਮਿੰਟ, ਜਿਹੜੀ ਤੁਹਾਨੂੰ ਲੈ ਕੇ ਆਈ ਹੈ, ਠੀਕ ਹੈ, ਉਹ ਪਹਿਲਾਂ ਸਾਡੇ ਕੋਲ ਇੱਥੇ ਸੀ, ਠੀਕ ਹੈ ਜੀ, ਓਕੇ, ਪਰ ਬਹਿ ਕੇ ਗੱਲ ਕਰੋ ਨਾ, ਕੀ ਉਹਦੇ ਕੋਲੋਂ।
ਬੱਚੀ। ਚਲੀ ਗਈ। ਮੈਂ ਉਹੀ ਕਹਿੰਦਾ ਵੀ ਜਿਹੜੀ ਬੱਚੀ ਤੁਹਾਡੇ ਘਰੇ ਕੰਮ ਕਰਦੀ ਆ ਗੁੜੀਆ, ਉਹ ਤੁਸੀਂ ਕਿੱਥੋਂ ਲੈ ਕੇ ਆਏ ਸੀ ਉਹਨੂੰ?
ਹਾਂਜੀ, ਅਸੀਂ ਕਿੱਥੋਂ ਲੈ ਕੇ ਆਏ ਹੈਗੇ?
ਹਾਂਜੀ।
ਤੁਸੀਂ ਕੌਣ?
NGO, NGO, NGO society, ਆਮ ਪਬਲਿਕ ਪੁੱਛ ਸਕਦੀ ਹੈ ਤੁਹਾਡੇ ਘਰ 'ਚ ਇੱਕ ਬੰਦਾ ਰੱਖਿਆ ਹੋਇਆ, ਉਹ ਕੌਣ ਆ?
ਨੋ। ਗੱਲਾਂ ਹੁੰਦੀਆਂ।
ਤੁਹਾਡੇ ਘਰੇ ਬੰਦਾ ਕੀ ਲੱਗਦਾ ਤੁਹਾਡਾ? ਚਲ ਤੁਸੀਂ ਸਾਨੂੰ ਦੱਸ ਦਿਓ ਕੀ ਲੱਗਦਾ ਤੁਹਾਡਾ।
ਪਰ ਮੈਂ ਤਾਂ ਇਹ ਪੁੱਛਦਾ ਤੁਸੀਂ ਕਿਹੜੀ ਐਨਜੀਓ ਤੋਂ, ਗੱਲ ਕਰੋ, ਆਪਣੀ ਇੰਟਰੋਡਕਸ਼ਨ ਦਿਓ, ਕਿੱਥੋਂ ਦੀ ਹੋ?
ਮਨੁੱਖਤਾ ਦੀ ਸੇਵਾ, ਮਨੁੱਖਤਾ ਦੀ ਸੇਵਾ। ਆ ਲਓ, ਆ ਲਓ ਸਰ, ਆ ਮੇਰਾ ਕਾਰਡ ਆ।
ਇਹ ਦੇਖੋ, ਪਹਿਲੀ ਗੱਲ ਹੈ
ਇਹ ਸਾਡਾ ਐਨਜੀਓ ਆ।
ਤੁਸੀਂ ਕਿਸੇ ਦੇ ਰੋਜ਼ੀ ਰੋਟੀ ਤੇ ਲੱਤ ਮਾਰਦੇ ਪਏ।
ਹਰਸੀਲਾ ਰਿਜ਼ੋਰਟ ਦੀ ਬੈਕ ਸਾਈਡ ਤੇ ਸਾਡਾ ਸ਼ੈਲਟਰ ਆ। 500 ਬੰਦਾ ਸਾਡੇ ਕੋਲ ਰਹਿੰਦਾ ਇਸੇ ਤਰ੍ਹਾਂ ਦਾ।
ਚਲੋ ਚਲੋ ਆਪਾਂ ਨੂੰ ਕੀ ਪਤਾ ਛੁਡਾਉਂਦੇ ਹੋ।
ਅਸੀਂ ਛਡਾਉਂਦੇ ਆ। ਪਰ ਅਸੀਂ ਇਦਾਂ ਦੇ ਬੰਦਿਆਂ ਨੂੰ ਰੈਸਕਿਊ ਕਰਦੇ ਹਾਂ ਜਿਹੜੇ ਇਦਾਂ ਦੀ ਹਾਲਤ 'ਚ।
ਇਹ ਤੁਸੀਂ ਗਲਤ ਗੱਲਾਂ ਤੁਸੀਂ ਜਿਹੜੀਆਂ No,
ਸਲੇਵ ਆ ਉਹ, ਸਲੇਵ। ਦੱਸੋ ਕੀ ਆ ਉਹ? ਤੁਸੀਂ ਦੱਸੋ।
ਸਲੇਵ ਨਹੀਂ।
ਤੁਸੀਂ ਉਹਦੀ ਨਹੀਂ ਨਹੀਂ ਸਰ, ਤੁਸੀਂ ਉਹਨੂੰ ਦੱਸੋ ਕਿਸ ਤਰੀਕੇ ਨਾਲ ਆਪਾਂ ਇਹਨੂੰ ਕਹੀਏ।
ਨਹੀਂ ਗੱਲ ਇਹ ਜਿਹੜਾ ਮੈਨੂੰ ਕੁਐਸਚਨ ਪੁੱਟ ਕਰ ਰਹੇ ਹੋ, ਠੀਕ ਹੈ, ਇਹ ਤੁਸੀਂ ਆਰਾਮ ਨਾਲ ਵੀ ਆ ਕੇ ਅੰਦਰ ਬੈਠ ਕੇ ਵੀ ਆਪਾਂ ਗੱਲ ਕਰ ਸਕਦੇ ਸੀਗੇ।
ਹੁਣ ਦੱਸੋ।
ਤੁਸੀਂ ਇਸ ਗੱਲ ਦਾ ਇਸ਼ੂ ਬਣਾ ਰਹੇ ਹੋ ਜਿਹੜਾ, ਪਰ ਤੁਸੀਂ ਰੋਂਗ ਹੋ।
ਤੁਸੀਂ ਬੱਚੀ ਬੱਚੀ ਨੂੰ ਅੰਦਰ ਲੁਕੋਇਆ ਹੋਇਆ ਸੀ ਤੁਸੀਂ।
ਬਲਬੀਰ ਨੂੰ ਕਿੱਥੇ ਹੈ? ਇੱਥੇ ਰਹਿ ਕੇ ਗਈ ਤੂੰ, ਪਹਿਲਾਂ ਸਾਡੇ ਨਾਲ ਗੱਲ ਕਰ ਜਿਹੜੀ ਕਰਨੀ ਹੈ, ਠੀਕ ਹੈ?
ਤੁਹਾਡੇ ਨਾਲ ਕੀ ਗੱਲ ਮੈਨੂੰ ਥੋੜੇ ਦਿਨ ਪਹਿਲਾਂ ਕੁੜੀ ਮਿਲੀ ਆ।
ਨਹੀਂ, ਕਿਉਂ ਨਹੀਂ ਗੱਲ ਕਰਨੀ? ਤੈਨੂੰ ਗਿਆ ਵੀ ਇੰਨੀ ਦੇਰ ਇੱਥੋਂ ਦੀ ਹੋ ਗਈ, ਠੀਕ ਹੈ?
ਮੈਂ ਇਸੇ ਕਰਕੇ ਗਈ ਸੀਗੀ।
ਹੋ ਗਈ ਨਾ, ਪਰ ਤੂੰ ਸਾਡੇ ਨਾਲ ਗੱਲ ਕਰ ਪਹਿਲਾਂ। ਮੈਂ ਜਾਣਦਾ ਵੀ ਨਹੀਂ ਕੌਣ ਹੈ, ਕੀ ਹੈ। ਇੱਕਦਮ ਤੂੰ ਨਹੀਂ ਨਹੀਂ ਫਿਰ ਨਹੀਂ, ਕੌਣ ਮਾਰਦਾ ਉਹਨੂੰ?
ਹੁਣ ਜਾਣੋਗੇ ਨਾ ਫਿਰ ਤੁਸੀਂ। ਭਾਜੀ, ਤੁਸੀਂ ਨਹੀਂ ਮਾਰਦੇ? ਦੱਸੋ। ਤੁਸੀਂ ਨਹੀਂ ਮੈਂ ਉਸ ਦਿਨ ਉਹਨੂੰ ਭੁਜੀਏ ਦਾ ਪੈਕਟ ਦਿੱਤਾ, ਤੁਸੀਂ ਉਹਨੂੰ ਘੜੀਸ ਕੇ ਲੈ ਕੇ ਗਏ।
ਕੌਣ ਮਾਰਦਾ? ਇਹ ਤੂੰ ਝੂਠ ਬੋਲ ਰਹੀ ਹੈ। ਉਹਨੂੰ ਕਿਸੇ ਨੇ ਨਹੀਂ ਮਾਰਿਆ, ਉਹਨੂੰ ਕਿਸੇ ਨੇ ਨਹੀਂ ਉਹਨੂੰ ਮਾਰਿਆ।
ਮੈਂ ਕਹਿ ਰਹੀ ਇਹਨੇ ਮਾਰਿਆ।
ਆ ਇੱਕ ਮਿੰਟ ਗੱਲ ਸੁਣੋ।
ਉਹ ਕੁੜੀ ਨੂੰ ਪੁੱਛ ਲਓ।
ਇੱਕ ਮਿੰਟ ਸੂਰ ਸਾਹਿਬ ਗੱਲ ਸੁਣੋ।
ਕੁੜੀ ਨੂੰ ਪੁੱਛੋ।
ਇੱਕ ਪੁੱਛਦੇ ਇੱਕ ਮਿੰਟ, ਇੱਕ ਮਿੰਟ ਗੱਲ ਸੁਣੋ।
ਆਰਾਮ ਨਾਲ ਗੱਲ
ਆ ਸੁਣੋ ਗੱਲ ਕੁੜੀ ਦੀ। ਹਾਂ ਭੈਣੇ।
ਮੈਂ ਇਹਨਾਂ ਦੇ ਨਾਲ ਸੀਗੀ, ਮੈਂ ਇਹਨਾਂ ਦੀ ਫਰੈਂਡ ਵਾ। ਅਸੀਂ ਇੱਥੋਂ ਨੰਗੇ ਜਾ ਰਹੇ ਸੀ, ਕੁੜੀ ਭੱਜ ਕੇ ਆਈ।
ਭੱਜ ਕੇ ਆਈ ਮੇਰੇ ਕੋਲ ਕਿ ਬਲਬੀਰ ਦੀਦੀ ਮੇਰੀ ਗੱਲ ਸੁਣੋ।
ਕਹਿੰਦੇ ਕਿ ਦੀਦੀ ਵੀ ਮੈਨੂੰ ਇੱਥੋਂ ਕਢਵਾ ਦਿਓ, ਮੇਰਾ ਇੱਥੇ ਬਹੁਤ ਬੁਰਾ ਹਾਲ ਆ, ਮੇਰੇ ਗਰਮ ਕਰ ਕਰਕੇ ਇੱਥੇ ਪਤਾ ਨਹੀਂ ਕੁਛ ਲਗਾਇਆ ਵਾ।
ਨਹੀਂ ਨਹੀਂ ਨਹੀਂ, ਕਢਵਾ ਦੋ ਨਹੀਂ, ਇਹਨੇ ਕੁਛ ਨਹੀਂ ਕਿਹਾ। ਮੈਂ ਤੁਹਾਨੂੰ ਦੱਸਦਾ।
ਆਹ ਦੇਖੋ ਵੀਡੀਓ, ਆਹ ਦੇਖੋ ਵੀਡੀਓ, ਆਹ ਦੇਖੋ ਵੀਡੀਓ, ਆਹ ਵੀਡੀਓ 'ਚ ਕਹਿ ਰਹੀ ਆ ਉਹ।
ਵੀਡੀਓ
ਉਹਨੇ ਨਹੀਂ ਕੁਛ ਕਿਹਾ। ਅੱਛਾ ਇੱਕ ਮਿੰਟ, ਪਤਾ ਕੀ ਗੱਲ ਹੈ, ਇੱਧਰ ਵਾਲੇ ਪਾਸੇ ਕਿਤੇ ਕੋਈ ਉਹ ਸੀਗਾ।
ਇੱਥੇ ਕੋਈ ਪਾਰਟ
ਇਹ ਸਟੇਟਮੈਂਟ ਮੈਨੂੰ ਦੀਦੀ ਨੇ ਪਹਿਲਾਂ ਵੀ ਦੱਸੀ ਸੀ, ਉਹ ਕੁੜੀ ਮਤਲਬ ਕਿ ਕੁੜੀ ਨੂੰ ਮਾਰਦੇ। ਮੈਂ ਦੀਦੀ ਨੂੰ ਉਦੋਂ ਹੀ ਕਿਹਾ ਸੀ, ਮੈਂ ਕਿਹਾ ਦੀਦੀ ਤੁਸੀਂ ਵੀਡੀਓ ਬਣਾਓ, ਤੁਸੀਂ ਆਪਾਂ ਕਦਮ ਚੱਕਾਂਗੇ। ਦੀਦੀ ਦੇ ਪੁੱਛ ਮੈਂ ਨਾਲ ਹੀ ਸੀ ਇਹਨਾਂ ਦੇ ਉਸ ਟਾਈਮ ਤੇ।
ਇਹ ਦੇਖੋ, ਇਹਦਾ ਅਸੀਂ ਟ੍ਰੀਟਮੈਂਟ ਵੀ ਇਹਨੂੰ ਲੈ ਰਹੇ ਹਾਂ। ਹਾਂ, ਠੀਕ।
ਕਾਹਦਾ ਟ੍ਰੀਟਮੈਂਟ ਕਰਾਇਆ ਤੁਸੀਂ ਜੀ? ਉਹਦੇ ਸੱਟ ਕਿਵੇਂ ਵੱਜੀ ਸਰ? ਉਹਦੇ ਬੁੱਲ ਤੇ ਸੱਟ ਕਿਵੇਂ ਵੱਜੀ? ਉਹਦੀ ਬੁੱਲ ਤੇ ਸੱਟ ਕਿਵੇਂ ਵੱਜੀ?
ਉਹ ਗਿਰ ਗਈ, ਠੀਕ ਹੈ ਨਾ, ਉਹ ਗਿਰ ਗਈ।
ਇਹ ਕਹਿੰਦੀ ਇਹੋ ਜਿਹੀ ਇਹ ਕਹਿੰਦੀ ਮੈਨੂੰ ਇੱਕ ਇਹੋ ਜਿਹੀ ਕੁੜੀ ਲਿਆ ਕੇ ਦਿਓ ਆਂਟੀ।
ਏਦਾਂ ਦਾ ਕੁਛ ਨਹੀਂ।
ਹਾਂ, ਪੁੱਛਿਆ ਜਾਣ ਕੇ, ਤੁਹਾਨੂੰ ਪੁੱਛਣ ਦੇ ਮਾਰੇ ਜਾਣ ਕੇ, ਜਾਣ ਕੇ ਕਿਹਾ। ਅਸੀਂ ਪਤਾ ਕਰਨ ਦੇ ਮਾਰੇ ਨੇ ਕਿਹਾ ਵੀ ਤੁਸੀਂ ਕਿੱਥੋਂ ਲਿਆਏ ਸੀ ਇਹਨੂੰ।
ਬਿਮਾਰ ਰਹਿੰਦੇ ਮੇਰੇ ਮੰਮੀ ਨੂੰ।
ਇਸੇ ਕਰਕੇ ਪੁੱਛਿਆ ਸੀ ਉਹਨਾਂ ਨੇ।
ਮੈਂ ਕਦੋਂ ਕਿਹਾ ਤੁਹਾਨੂੰ?
ਆਹ, ਕਿਹਾ ਨਹੀਂ, ਕਿਉਂ ਝੂਠ ਬੋਲਦੇ ਪਏ?
ਝੂਠ ਦਾ ਤੁਹਾਡੇ ਮੂੰਹੋਂ ਜਿੰਨਾ ਮਰਜ਼ੀ ਸੁਣ ਲਓ।
ਤੁਸੀਂ ਝੂਠ ਨਹੀਂ ਬੋਲਦੇ।
ਅਸੀਂ ਤਾਂ ਸਾਹਮਣੇ ਲੈ ਕੇ ਗਏ, ਕੀ ਹਾਲਤ ਬਣਾਈ ਉਹਨੇ। ਤੁਹਾਡੇ ਨਾਲ ਪਾਏ ਇਹੋ ਜਿਹੇ ਕੱਪੜੇ?
ਇਹ ਤਾਂ ਤੁਸੀਂ ਝੂਠ ਬੋਲਦੇ।
ਤੁਸੀਂ ਨਾ ਪਾਏ ਇਹੋ ਜਿਹੇ ਕੱਪੜੇ, ਉਹਦੇ ਕਿਉਂ ਪਵਾਏ ਏਦਾਂ?
ਘਰ ਨੌਕਰ ਨੌਕਰਾਂ ਦੇ।
ਉਹਦੀ ਮਾਂ ਹਾਲਤ ਤਾਂ ਦੇਖੋ ਕੀ ਹੈ ਬੱਚੀ ਦੀ।
ਅੰਕਲ ਜੀ, ਅਸੀਂ ਇੱਕ ਥਾਂ ਤੇ ਪੀਜੀ 'ਚ ਨਹੀਂ ਰਹੇ ਹੋਏ, ਇੱਕ ਥਾਂ ਤੇ ਇੱਥੇ ਹੈਗਾ ਵਾ ਆਰਤੀ ਚੌਕ।
ਪਿੰਡਾਂ 'ਚ
ਆਰਤੀ ਚੌਕ ਉਹਨਾਂ ਨੇ ਵੀ ਕੁੜੀ ਰੱਖੀ ਭਾਜੀ, ਉਹਨਾਂ ਨੇ ਕੁੜੀ ਰੱਖੀ, ਜੇ ਕਿਤੇ ਜਾਂਦੇ ਨਾਲ ਲੈ ਕੇ ਜਾਂਦੇ ਉਹਨੂੰ।
ਦੇਖੋ ਸਾਰੀ ਉਮਰ।
ਫਿਰ ਕਿਉਂ ਰੱਖੀ? ਇਹਦਾ ਮਤਲਬ ਜਿਨ੍ਹਾਂ ਨੇ ਰੱਖੀ ਹੈ, ਇਹਦਾ ਮਤਲਬ ਫਿਰ ਉਹ ਸਲੇਵ ਦਾ ਕੰਮ ਲੈ ਰਹੇ ਨੇ।
ਤੁਸੀਂ ਕੰਮ ਤੁਸੀਂ ਕੰਮ ਨਹੀਂ ਨਾ ਕੁਛ ਕਰਾਉਂਦੇ।
ਆ ਵੀ ਸਲੇਵ ਹੀ ਆ।
ਨਹੀਂ, ਜੇ ਤੁਸੀਂ ਕਹਿ ਰਹੇ ਹੋ ਉਹਨਾਂ ਨੇ ਰੱਖੀ ਕੀਤੀ, ਸਾਰਾ ਕੁਝ ਉਹ ਕਰ ਰਹੀ ਹੈ ਉਹ।
ਆ ਦੇਖ ਵੀ ਦੂਸਰੀ ਵੀਡੀਓ ਦੇਖੀ ਭਾਜੀ ਤੁਸੀਂ, ਕਿੱਦਾਂ ਉਹ ਡਸਟਬਿਨ ਚੋਂ ਚੱਕ ਕੇ ਖਾਣਾ ਖਾ ਰਹੀ ਹੈ।
ਆਦਤਾਂ ਨਹੀਂ।
ਉਹਨੂੰ ਜਿੰਨਾ
ਡਸਟਬਿਨ ਚੋਂ ਕੱਢ ਕੇ ਖਾ ਰਹੀ ਹੈ ਖਾਣਾ।
ਨੋ, ਨੋ, ਇਹ ਗਲਤ।
ਆਹ ਦੇਖੋ ਵੀਡੀਓ, ਆਹ ਦੇਖੋ, ਆਹ ਦੇਖੋ, ਆਹ ਡਸਟਬਿਨ ਚੋਂ ਕੱਢ ਕੇ ਖਾ ਰਹੀ ਆ, ਡਸਟਬਿਨ ਚੋਂ। ਆਹ ਡਸਟਬਿਨ ਪਿਆ, ਆਹ ਦੇਖੋ ਜੀ, ਆਹ ਡਸਟਬਿਨ ਚੋਂ ਕੱਢ ਕੇ ਖਾਣਾ ਖਾ ਰਹੀ ਆ।
ਨਹੀਂ ਖਾ ਰਹੀ ਡਸਟਬਿਨ ਚੋਂ। ਇਹ ਇੱਥੇ ਸਾਡੇ ਫੰਕਸ਼ਨ ਸੀਗਾ, ਸਾਨੂੰ ਵੀ ਨਹੀਂ ਪਤਾ ਕਦੋਂ ਬੈਠੀ ਭਾਈ, ਇੱਥੇ ਫੰਕਸ਼ਨ ਸੀ ਸਾਡੇ।
ਕਿਹੜਾ ਫੰਕਸ਼ਨ ਸੀ ਤੁਹਾਡੇ?
ਬੈਕ ਕਰੇ।
ਉਹ ਦੀਦੀ ਰਹਿਣ ਦਿਓ ਭਾਬੀ ਤੁਸੀਂ, ਮੈਂ ਇੱਥੇ ਸੀਗੀ।
ਆਹ ਬੱਚੀ ਦੇਖੋ ਰੋ ਰਹੀ ਆ, ਕਹਿੰਦੀ ਮੈਨੂੰ ਮਾਰਦੇ ਕੁੱਟਦੇ, ਮੈਨੂੰ ਇੱਥੋਂ ਕੱਢ ਲਓ।
ਆ ਇਹਦੇ ਲਿਪਸ ਤੇ ਕੀ?
ਹਾਂ, ਸੱਟ ਮਾਰੀ ਆ, ਉਹ ਕਹਿੰਦੀ ਮੇਰਾ ਹੱਥ ਮਚਾਤਾ ਮੇਰਾ ਮੂੰਹ।
ਮੈਂ ਇਹ ਗੱਲ ਕਹਿ ਰਹੀ ਸੀ, ਨਹੀਂ ਕੁਛ ਕਹਿੰਦੀ ਸੀ।
ਡਿੱਗੀ ਹੈ।
ਉਹ ਤਾਂ ਗਿਰ ਗਈ ਹੈ।
ਕਸਮ ਨਾਲ ਗਿਰੀ ਹੈ।
ਉਹਦੀ ਦਵਾਈ ਕਰਾਉਂਦੇ ਆ।
ਉਹ ਬੋਲ ਕੇ ਕਹਿ ਰਹੀ ਹੈ ਵੀ ਮੇਰੇ ਮੂੰਹ ਮਚਾਤਾ ਮੇਰਾ।
ਗਿਰ ਗਈ ਹੈ।
ਫੇਰ ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਮੇਰੇ ਹਸਬੰਡ
ਬਾਈ ਜੀ, ਇੱਕ ਤਾਂ ਗਲਤੀ ਕਰ ਰਹੇ ਹੋ, ਇੱਕ ਤਾਂ ਆਪਾਂ ਉੱਪਰ ਦੀ।